ਕੈਮੀਕਲ ਓਏ ਕਰਤਾ ਮੋਰਤਾ। ਹੈਲੋ ਮਾੜਾ ਵਕਤ, I hope ਕਰ ਵਧੀਆ ਹੋਣਗੇ। ਅੱਜ ਦਾ ਵਲੋਗ ਬੜਾ ਯੂਨੀਕ ਜਿਹਾ ਜੀ ਤੇ ਬੜੇ ਟਾਈਮਾਂ ਬਾਅਦ ਆਇਆ ਮੈਂ ਵਲੋਗ ਚੈਨਲ ਤੇ, ਤੇ ਹੁਣ ਵਲੋਗ ਰੈਗੂਲਰ ਲਿਆਵਾਂਗਾ ਪੰਜ ਛੇ ਦਿਨ, ਤੇ ਜੁੜੇ ਰਹੋ ਨਾਲ। ਦੇਖੋ ਕਿੰਨੇ ਦਿਨਾਂ ਬਾਅਦ ਕੱਢਣਾ ਅੱਜ ਝੋਟਾ ਖਿਲਾਰਿਆ ਪਿਆ ਵਾ, ਸਕੂਟੀਆਂ ਖੜੀਆਂ। ਬੜਾ ਦਿਨ ਹੋ ਗਿਆ ਖੜੇ ਨੂੰ ਵੇ, ਕੱਢੀ ਬਾਹਰ ਇਹਨੂੰ। ਗਾਹ ਗੂ ਪਿਆ ਚੰਗਾ, ਕਿੰਨਾ ਕਚਰਾ ਵੀ ਪਿਆ। ਚਲ ਕੱਢ ਕੇ ਇਹਦੀ ਮਾੜੀ ਮੋਟੀ ਵਾਇਰਿੰਗ ਸਹੀ ਕਰਨੀ ਹੈ, ਤੇ ਬਾਕੀ ਵਾਲੇ ਕੰਮ ਮਾੜਾ ਮੋਟਾ ਹੈਗਾ ਇਹਦਾ ਪੈਂਡਿੰਗ, ਤੇ ਉਹ ਕਰਕੇ ਡੰਡ ਡੁੰਡ ਕਰਕੇ ਖਿਲਾ ਰਹੀ ਇਹਨੂੰ ਇਦਾਂ ਹੀ। ਤੇ ਬਾਕੀ ਨਾਲ ਚਲੋ ਮੈਂ ਅਸੀਂ ਇਹ tractor start ਕਰਨਾ ਤੇ ਬੈਟਰੀ ਬੂਟਰੀ start ਨਹੀਂ ਹੋ ਰਿਹਾ, ਚੈੱਕ ਕਰਾ ਦੇਣਾ। ਦੇਖੋ ਟਕ ਟਕ ਕਰ ਰਿਹਾ। ਤੇ ਇਹਦੀ ਬੈਟਰੀ ਲਾ ਕੇ ਇਹ ਗਾਰਡਰ ਲਾਣੀ ਆ ਆਪਣੀ ਕੋਠੀ ਨਵੀਂ ਚ। ਤੇ ਚਾਚਾ ਆ ਰਿਹਾ, ਦੇਖਦੇ ਆ ਭਾਈ। ਹਲੇ ਖੜੇ ਤੇ ਬਾਬਾ ਉਹ ਆ ਰਿਹਾ, ਦੇਖ ਜਲਦੀ ਆ ਬਾਬੇ। ਫਿਰ ਉਹਨੂੰ ਕਰਕੇ start, ਕੰਮ ਕੁਮ ਕਰਕੇ ਤਾਂ ਡਨ, ਮਤਲਬ ਕਿ ਇਹਨੂੰ ਲਾ ਕੇ ਉੱਥੇ ਫੇਰ ਬੁਲਟ ਕੋ ਜਾਂਦੇ ਆ। ਬੁਲਟ ਲਾਗੇ ਜਾ ਕੇ ਕੰਮ ਕੁਮ ਦੇਖਦੇ ਆ, ਬੁਲਟ ਤੱਕ ਹੀ ਦੇਖਦੇ ਆ। ਬੁਲਟ ਤੇ ਮੇਰੇ ਖਿਆਲ ਨਾਲ ਲੱਗੇ ਵੀ ਲੈਦਰ ਵੀ ਪੈਣੀ, ਲੈਦਰ ਪਾਵਾਂਗੇ ਥੋੜ੍ਹੇ ਟਾਈਮ ਤੱਕ, ਪਰ ਹਲੇ ਜਿਹੜਾ ਉਹਦਾ ਕੰਮ ਹੋਣ ਵਾਲਾ ਉਹ ਕਰਾ ਦਈਏ। ਘਰ ਕਰਨੇ ਜਿਹੜਾ ਮੇਰਾ ਕੰਮ ਕਰਨ ਵਾਲਾ ਬੁਲਟ ਦਾ ਕਰਕੇ, ਫੇਰ ਇਹਦਾ ਕੰਮ ਕਰਕੇ ਫੇਰ ਬੁਲਟ ਕਰਨੀ ਜਾਂਦੇ ਆ। tractor ਕਰਤਾ start, ਚਾਚਾ ਲੱਗਾ ਯਾਰ ਆ ਆ ਨਟ ਪਾ ਕੇ ਕੱਸ ਕੇ start ਕਰਤਾ, ਤੇ ਉਧਰ ਲਾ ਕੇ ਹਵੇਲੀ ਕਰਨੀ ਮੁੜ ਕੇ ਵੀ ਤਾਂ ਡਨ। ਤੇ ਹੁਣ ਮਾੜਾ ਜਿਹਾ ਬੈਟਰੀ ਬੂਟਰੀ ਨਟ ਕੱਸਤੇ। ਤੇ ਬਾਬਾ ਐ ਕਰੀ, ਮੈਂ tractor ਕੱਢ ਦਿੰਦਾ, ਤੂੰ ਬੂਹਾ ਲਾ ਦੇ, ਠੀਕ ਹੈ? ਹਾਂ, ਆਪ ਕੱਪੜਾ ਮਾਰ ਲਈਏ, ਸੀਟ ਵਾਲੀ ਡੰਡੀ ਹੈ, ਇੱਧਰ ਹੀ ਮਾਰ ਲੈਣੇ ਬਸ। ਇਹ ਕੱਪੜਾ ਆਪਣੇ ਕੋਲ ਰੱਖ ਲੈ, ਬਾਅਦ ਚ ਲੈ ਲਾਂਗਾ। ਸੀਟ ਤੇ ਕੱਪੜਾ ਕੁਪੜਾ ਮਾਰ ਕੇ ਉਹ ਚਲਾ ਦਈਏ, ਇੰਡੀਕੇਟਰ ਚਲਾ ਦਈਏ। ਇਹ ਆਹ ਬਟਨ ਲਾ ਕੇ ਜੋ ਲੋ ਲਾ ਕੇ। ਬਾਬੇ ਬਾਹਰ ਦੇਖ ਆ ਅੱਡ ਕੇ, ਫਿਰ ਮਿੱਤਰਾ ਮਿਲਣਾ ਤੁਹਾਨੂੰ ਬਾਹਰ ਆ ਕੇ। ਫਿਰ ਮੈਂ tractor ਬਾਹਰ ਲੈ ਆਇਆ, ਆਰਾਮ ਨਾਲ tractor ਲਿਆਈਏ। ਡੈਡੀ ਨੇ ਕਿਹਾ ਆਰਾਮ ਨਾਲ ਲੈ ਕੇ ਜਾਣੀ ਆ, ਕਿਉਂਕਿ ਉਹ ਵੱਜ ਸਕਦੀ ਆ। ਬਾਕੀ ਤਾਂ tractor ਉਰੇ ਉੱਥੋਂ ਲਿਆ ਕੇ ਤੇ ਆਪਣੀ ਕੋਠੀ ਆ ਉਰੇ ਲੈਂਟਰ ਪਾਣਾ ਹੁਣ, ਸ਼ਟਰਿੰਗ ਪੈ ਰਹੀ ਹੈ ਤੇ ਉਹ ਲੱਗੇ ਹੋਏ ਨੇ ਮਿਸਤਰੀ ਉੱਧਰ ਵੀ। ਤੇ ਲਾ ਕੇ ਹੁਣ ਟਰਾਲੀ ਮੁੜ ਕੇ tractor ਇੱਥੇ, ਓਏ ਬਸ ਲਾ ਕੇ tractor ਲੈ ਜਾ ਹਨਾ, ਲਾ ਕੇ ਹਨਾ, ਇਹ ਲਾ ਕੇ tractor ਲੈ ਜਾਣਾ। ਤੇ ਬਾਕੀ ਮਿਲਦੇ ਮਿੱਤਰੋ ਲਾ ਰਹੇ ਨੇ ਖਵਾਤੇ ਪੈਪ ਆਰਾਮ ਨਾਲ ਹਟਿਓ ਭਾਂਡੇ ਤੱਕ ਇੱਕ ਮਿੰਟ। ਬਰਤਨ ਤਾਂ ਸਾਈਡ ਤੇ ਰੱਖਿਆ ਕਰੋ।
ਲਾ ਕੇ ਦੇਖਿਓ, ਖੰਭਾ ਹੀ ਨਾ ਢਾਹ ਦਿਓ। ਇੱਧਰ ਮੈਂ ਲੈਣ ਜਾ ਰਿਹਾ ਸੀ ਗੱਡੀ, ਡੈਡੀ ਨੇ ਕਿਹਾ ਸੀ ਮੈਨੂੰ ਗੱਡੀ ਲੈ ਕੇ ਸਵਿਫਟ, ਤੇ ਵਲੋਗ ਦੇਖਿਆ ਹੋਣਾ ਸਵਿਫਟ ਗੱਡੀ ਦਾ ਜਿਹੜੀ ਲਈ ਸੀ ਚੰਡੀਗੜ੍ਹ ਨੰਬਰ ਆਹ ਖੜੀ ਆ ਸਾਹਮਣੇ। ਤੇ ਇਹਦੀ ਚਾਬੀ ਅੰਦਰ ਪਈ ਹੈ, ਲੈ ਕੇ ਡੈਡੀ ਨੂੰ ਗੱਡੀ ਦੇ ਕੇ ਮੁੜ ਕੇ ਦੋ ਕੰਮ ਕਰਨ, ਦੋ ਤਿੰਨ ਉਹ ਕਰਕੇ ਫਿਰ ਵਿਹਲੇ ਮਿਲਦੇ ਆ। ਚਾਬੀ ਲੈ ਲਈ ਗੱਡੀ ਦੀ। ਤੇ ਯਾਰ ਇਹਦੇ ਵੀ ਸੈੱਲ ਡਾਊਨ ਹੋ ਜਾਂਦੇ ਨੇ, ਇਹਦੇ ਇਸ਼ਾਰੇ ਜੇ ਬੜੇ ਚੱਲਦੇ ਆ, ਸਿਸਟਮ ਨਹੀਂ ਸਮਝ ਆਉਂਦਾ ਇਸ਼ਾਰਿਆਂ ਦਾ। ਬਾਕੀ ਡੈਡੀ ਨੂੰ ਗੱਡੀ ਦੇਣੇ, ਮੀਟਰ ਘੁੰਮ ਜਾ। ਆ ਗੱਡੀ ਦੇ ਕੇ ਡੈਡੀ ਨੂੰ ਸਮਾਨ ਜਾ। ਅੱਛਾ, ਉਹ ਡੈਡੀ ਨੂੰ ਮਿਲਿਆ ਸੀ ਰਾਤ ਨੂੰ ਜਿਹੜਾ ਕੋਠੀ ਵੱਲੋਂ। ਇਹ ਲਾ ਕੇ ਆਪਾਂ ਗੱਡੀ ਡੈਡੀ ਨੂੰ ਦੇ ਕੇ ਭੱਜ ਗਏ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਵਲੋਗ ਵਧੀਆ ਲੱਗਣ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਗੱਡੀ ਡੈਡੀ ਲੈ ਚੱਲਾ, ਉਹ ਗੱਡੀ ਆ ਗਈ ਸਾਹਮਣੇ, ਲਾ ਕੇ ਮੁੜ ਕੇ ਤੁਹਾਨੂੰ ਮਿਲਦੇ। ਮਿੱਤਰੋ, ਆ ਖੜੀ ਆਪਣੀ ਚਾਚੇ ਵਾਲੀ ਸਵਿਫਟ, ਉਹ ਖੜੀ ਬਲਰ। ਆਏ ਸ਼ੂਟਿੰਗ ਦੇ ਬੰਦੇ ਜਾ ਰਹੇ ਨੇ ਇੱਥੇ, ਇਹ ਵਲੋਗ ਵਿੱਚ ਸਾਰਾ ਕੁਝ ਆਊਗਾ। ਆਏ ਖੜੀ ਚੰਡੀਗੜ੍ਹ ਨੰਬਰ ਬਲੈਰੋ, ਚਾਚਾ ਵਾ ਪੂਰਾ ਖੁਸ਼ ਹੈ। ਤੇ ਇਹ ਖੜੇ ਆਪਣਾ ਸੋਨਾਲੀਕਾ, ਹਾਂ ਮੈਂ ਤੁਹਾਨੂੰ ਇੱਕ ਮਿੰਟ, ਇਹ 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 ਪਛਾਣੋ ਕੀ ਹੈ, ਇਹ ਠੀਕ ਨਹੀਂ ਹੈ। ਫਿਰ ਮੈਂ ਖਿਲਾਰ ਤੈਨੂੰ ਕਬਾੜ ਚ, ਫਿਰ ਮੈਂ ਠੀਕ ਤੇ ਹੋਣਾ ਨਹੀਂ। ਇੰਜਣ ਦਾ ਮੈਂ ਇੱਕ ਵਾਰ ਕਰਾ ਕੇ ਮੈਂ ਪੂਰਾ ਸਰਵਿਸ ਕਰਾਤੀ ਸੀ, ਚਾਲੂ ਹੋ ਗਿਆ ਸੀ। ਫਿਰ ਇਹਨੇ ਬੰਦੇ ਨੇ ਛੇ ਹਜ਼ਾਰ ਨੁਕਸਾਨ ਦੱਸਿਆ ਸੀ, ਕਹਿੰਦੇ ਨੁਕਸਾਨ ਪਿਸਟਨ ਨਹੀਂ ਪਏ ਉਹਦੇ। ਫਿਰ ਮੈਂ ਛੇੜੇ ਨਹੀਂ, ਮੈਂ ਖੜਾ ਰਹਿੰਦੇ। ਆਹ ਖੜਾ ਸੋਨਾਲੀਕਾ ਸੱਤ ਸੌ ਪੰਜਾਹ, ਇਹ ਖੜੇ ਆ ਸੱਤ ਸੌ ਪੈਂਤੀ ਮੇਰੇ ਚਾਚੇ ਵਾਲਾ। ਤੇ ਚੈੱਕ ਕਰੋ, ਜੰਗਾਲ ਜੰਗੂਲ ਲੱਗ ਗਿਆ ਇਹਨੂੰ ਵੀ। ਮੈਂ ਤਾਂ ਕਿਹਾ ਚਾਚੇ ਨੂੰ ਦੇ ਕੇ ਨਵਾਂ ਲੈ ਲੈ ਕੋਈ ਘੈਂਟ ਜਿਹਾ, ਦੇਖਣਾ ਚੱਕਰ ਸੀਜ਼ਨ ਸੂਜ਼ਨ ਲਾ ਕੇ ਨਾ ਨਵਾਂ ਹੀ ਲਾਂਗੇ ਕੋਈ ਘੈਂਟ ਜਿਹਾ, ਚਾਚੇ ਨਵਾਂ ਜਿਹਾ ਚੱਲਦਾ ਲਾਂਗੇ। ਤੇ ਆ ਹੁਣ ਸੋਨਾਲੀਕਾ ਜਾਂ ਸਾਰਾ ਟਰੈਕਟਰ ਨਾ ਧੋਣ ਵਾਲੇ ਨੇ, ਧੋਣ ਦਾ ਫਾਇਦਾ ਤੇ ਤਾਂ ਯਾਰ, ਧੋਣ ਦਾ ਬੜੀ ਪੈਂਦੀ ਤੇ ਕਰਕੇ ਲਿਬੜ ਜਾਂਦੇ ਨੇ ਯਾਰ। ਆਹ ਕਿੰਨੀ ਮਿੱਟੀ ਹੈ। ਨਾਲੇ ਤਾਂ ਟੇਪ ਵੀ ਲੱਗੀ, ਪੱਟ ਪੁੱਟ ਕੇ ਦੂਜੀ ਲਾਵਾਂਗਾ ਟੇਪ ਹੁਣ। ਡੈਡੀ ਕਹਿੰਦਾ ਸ਼ੋਅ ਬਦਲਾ ਉਹ ਕਰਾ ਕੇ ਨਾ ਕਿਸੇ ਦਿਨ, ਜਦੋਂ ਵਾਸ਼ਿੰਗ ਸੈਂਟਰ ਤੇ ਲੈ ਜਾਣਾ, ਉਹ ਕਰਾਉਣਾ ਕੈਮਰੇ ਕੇ ਵਾਸ਼ ਕਰਾਉਣਾ ਸਾਰਾ ਉੱਤਰ ਟਾਣ ਕੇ, ਜਾਂ ਪੈਟਰੋਲ ਨਾ ਮਰਾਂਗੇ। ਤੇ ਬਾਕੀ ਤੁਹਾਨੂੰ ਹੁਣ ਆਪਾਂ ਕਰਦੇ ਹਾਂ ਜਾ ਕੇ ਕਰ ਬੁਲਟ ਬੱਟ ਤਾਂ ਦੇਖਦੇ ਹਾਂ ਕੁਛ। ਤੇ ਗੱਡੀਆਂ ਦਾ ਗੱਡੀ ਕਰਿਆ, ਗੱਡੀ ਦਾ ਦੇ ਦਿੱਤੀ ਡੈਡੀ ਨੂੰ, ਟਰੈਕਟਰ ਵੀ ਲਾਤਾ। ਤੇ ਹੁਣ ਆਪਾਂ ਘਰ ਜਾ ਕੇ ਮਿਲਦੇ ਹਾਂ, ਤੇ ਘਰ ਦੇਖਦੇ ਹਾਂ। ਬੁਲਟ ਨਿਬੜ ਗਿਆ ਆਹ ਟਰੈਕਟਰ ਦਾ ਨਿਬੜ ਬਾਹਰ ਲੈ ਜਾ ਟਰੈਕਟਰ, ਮੈਂ ਲੈ ਜਾ। ਕਿਉਂ? ਉਹ ਅੱਛਾ ਗਾਡਰਾਂ ਪਈਆਂ, ਠੀਕ ਠੀਕ। ਟਰੈਕਟਰ ਹੈ ਜੀ, ਹੁਣ ਤਾਂ ਸਟਾਰਟ ਹੋ ਜਾਣਾ ਮਿੰਟ 'ਚ, ਬੈਟਰੀ ਡਾਊਨ ਫੁੱਲ ਦੀ। ਦੇਖ ਮਾੜਾ ਜਿਹਾ, ਬਾਕੀ ਤੁਹਾਨੂੰ ਮਿਲਦਾ ਕੱਢ ਕੇ ਟਰਾਲੀ।
ਤੇ ਮਿੱਤਰੋ, ਆਪਾਂ ਨੇ tractor ਲਾ ਕੇ ਮੁੜ ਕੇ ਬੁਲਟ ਦਾ ਕੰਮ ਛੇੜਦੇ ਆ। ਤੇ ਲੈ ਆ ਚਾਬੀ, ਬਣਾਵਾਂ ਵਲੋਗ ਤੇਰਾ। ਚਲੋ ਮਿੱਤਰੋ, ਆਪਾਂ ਖੋਲ ਦਈਏ ਬੂਹਾ। ਬੂਹਾ ਖੋਲ੍ਹਣ ਤੋਂ ਬਾਅਦ ਤੁਹਾਨੂੰ ਮਿਲਦੇ ਆ। ਇੱਕ ਮਿੰਟ, ਦਰਵਾਜ਼ਾ ਖੋਲ ਦਈਏ। ਆ ਲੋਈ ਆ tractor ਲਿਆ। ਆਰਾਮ ਨਾਲ ਲਾ, ਇੱਧਰ ਕੱਟ ਕੇ ਲਾ, ਇੱਧਰ ਨੂੰ ਕੱਟ, ਸਿੱਧਾ ਲਾ ਆਰਾਮ ਨਾਲ। ਜਾ ਜਾ, ਉਹ ਆਰਾਮ ਨਾਲ ਲਾ, ਜਾਣ ਦੇ, ਜਾਣ ਜਾਣ ਜਾਣ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਬਸ ਬਸ ਵਾਧੂ ਏ। ਉਹ ਐ ਕਰ, ਸੁੱਚ ਕੱਟ ਦੇ ਸਾਰੇ, ਲਾਈਟਾਂ ਬੰਦ ਕਰ ਦੇ ਸਾਰੀਆਂ। ਹਾਂ, ਤੇ tractor ਲਾਤਾ। ਆਇਆ ਮੈਂ ਜਦੋਂ ਮਿੰਟੋ ਮਿੰਟ ਆਇਆ। ਚਾਬੀ ਚ ਸੁੱਚ ਕੱਟ ਕੇ ਲਾ ਦੇ, ਸੁੱਚ ਕੱਟ ਦੇ, ਕੱਟਤਾ ਬਾਈ, ਵਿੱਚ ਲਾ ਚਾਬੀ ਦਾ। ਚਾਬੀ ਲਾ ਕੇ ਦਰਵਾਜ਼ਾ ਲਾਈਏ। ਚਾਬੀ ਰੱਖੀ ਅੰਦਰ, ਕਿਉਂਕਿ ਇੱਥੇ ਜਣਾ ਖਣਾ ਬੰਦਾ ਆਇਆ ਤਾਂ ਹੀ ਲਾਉਂਦੇ ਸੀ। ਲੈ ਜਲਦੀ ਆ, ਲੈ ਮਿੰਟੋ ਮਿੰਟ ਚਾਬੀ ਰੱਖ ਕੇ ਮੈਂ ਤੇ ਖੜਿਆ ਬਾਹਰ। ਤੇ ਆ ਲਾ ਬੂਹਾ ਲਾ ਲਾ ਤਾਲਾ ਲਾ ਦਈਏ ਮਿੱਤਰੋ। ਆ ਫੜ ਚਾਬੀ, ਭੱਜ ਕੇ ਲਾ ਕੇ ਆ, ਭੱਜ ਕੇ ਜਾ ਮਿੰਟੋ ਮਿੰਟ। ਗੋਲੀ ਵਾਂਗੂ ਜਾ, ਗੋਲੀ ਵਾਂਗੂ ਟੰਗ ਕੇ ਆ। ਆਪਾਂ ਚੱਲਦੇ ਆਂ ਘਰ, ਫਿਰ ਬੁਲਟ ਦਾ ਕੰਮ ਨਿਬੇੜ। ਆਪਾਂ ਘਰ ਜਾਂਦੇ ਆ, ਘਰ ਜਾ ਕੇ ਬੁਲਟ ਦਾ ਸਿਸਟਮ ਦੇਖਦੇ ਕੀ ਸਿਸਟਮ। ਚਾਬੀ ਆਪਾਂ ਨਹੀਂ ਲੈ ਕੇ ਉਹਦੀ ਵਾਇਰਿੰਗ ਦੀ ਮਾੜੀ ਸੈੱਟ ਕਰਨੀ, ਵਾਇਰਿੰਗ ਕਰਕੇ ਠੀਕ ਹੈ, ਤੇ ਮੁੜ ਕੇ ਮਿਲਦੇ ਤੁਹਾਨੂੰ। ਤੇਰਾ ਘਰ ਆ ਗਏ ਆਪਾਂ ਹੁਣ, ਤੇ ਕਵਰ ਇਹਦਾ ਲਾ ਕੇ ਤੁਹਾਨੂੰ ਦਿਖਾਉਂਦੇ ਆ। ਵੈਸੇ ਤਾਂ ਬੁਲਟ ਖੜਾਇਆ ਹੀ ਦੋ ਦਿਨ ਹੋ ਖੜੇ ਨੂੰ, start ਵੀ ਨਹੀਂ ਕੀਤਾ, ਸਲਫ ਮਾਰੀ। start ਵੀ ਕਰਦੇ ਆ। ਤੇ ਕਵਰ ਕਵਰ ਦਾ ਲਾ ਕੇ ਇਹਦਾ ਕਵਰ ਮੈਂ ਸਪੈਸ਼ਲ ਮੰਗਵਾਇਆ ਸੀ ਇਹਦਾ ਕਿੱਥੋਂ ਮੁੰਡੇ ਕੋਲ। ਵੈਸੇ ਤਾਂ ਮਿਲ ਵੀ ਜਾਂਦਾ ਐਪ ਤੋਂ, ਪਰ ਮੈਂ ਮੁੰਡੇ ਕੋਲ ਮੰਗਵਾਇਆ ਸੀ ਕਿਸੇ ਕੋਲ। ਮੈਂ ਕਿਹਾ ਯਾਰ ਦੁਕਾਨ ਦਾ ਵਧੀਆ ਹੁੰਦਾ, ਆਰਡਰ ਦਾ ਵੀ ਕੱਪੜਾ ਵਧੀਆ ਹੁੰਦਾ, ਪਰ ਪਤਲਾ ਹੁੰਦਾ ਕੱਪੜਾ ਉਹਦਾ। ਫਸ ਗਿਆ ਇਹ ਇੱਥੇ, ਮੈਂ ਕੱਢ ਕੇ ਇਹ ਦੇਖੋ ਹੁਣ ਇਹਦੇ ਵਿੱਚ ਚੱਕ ਦੀ ਪਾਣੀ ਫਸਿਆ ਹੁੰਦਾ ਇਹਨਾਂ ਦੇ ਵਿੱਚ। ਹੁਣ ਚੈੱਕ ਕਰੋ, ਬੁਲਟ ਲੱਗ ਰਿਹਾ ਠੀਕ ਹੈ। ਤੇ ਤੁਹਾਨੂੰ ਹੁਣ ਇਹਦੀ ਵਾਇਰਿੰਗ ਦਿਖਾਉਣਾ ਮੈਂ, ਚਾਬੀ ਲੈ ਕੇ ਆ ਰਿਹਾ ਛੋਟਾ ਵੀਰ, ਤੇ ਲੈ ਕੇ ਲਾਈਟਾਂ ਲੂਟਾਂ ਵੀ ਤੁਹਾਨੂੰ ਦਿਖਾਉਣਾ ਇਹਦੀ। ਚੈੱਕ ਕਰੋ, ਇੱਕ ਆਹ ਲਾਈਟ ਲੱਗੀ ਹੋਈ ਆ, ਚੈੱਕ ਕੇ ਤੇ ਲੱਗਦਾ ਹਾਂ ਤੁਹਾਨੂੰ। ਆ ਚੈੱਕ ਕਰੋ, ਇੱਕ ਕਲਰ ਕੱਢਦਾ, ਦੂਜਾ, ਤੀਜਾ, ਤੇ ਲਾਈਟਾਂ ਲੱਗੀਆਂ ਹੋਈਆਂ ਇਹ 'ਚ। ਇੱਕ ਸਾਹਮਣੇ ਦਾ ਲੱਗੀ ਹੋਈ ਆ, ਦੋ, ਤਿੰਨ, ਚਾਰ। ਭਰਾ ਆਪਾਂ ਮਾਰਦੇ ਬੁਲਟ ਤੇ ਕੱਪੜਾ ਤੇ ਆ ਜਲਦੀ ਆਇਆ ਯਾਰ। ਬੁਲਟ ਤੇ ਮਾਰ ਕੇ ਕੱਪੜਾ ਰੈਡੀ ਸ਼ੈਡੀ ਕਰਕੇ ਬੁਲਟ ਨੂੰ, ਬੁਲਟ ਤੇ ਮਾਰਦੇ ਆ ਸਲਫ start, ਮਤਲਬ ਕਿ ਕਿੱਕ ਮਾਰਦੇ ਆ, ਸਲਫ ਕਹਿਣਾ। ਤੇ ਤੁਹਾਨੂੰ ਦਿਖਾਵਾਂਗਾ ਦੂਜਾ ਬੁਲਟ ਵੀ ਜਿਹੜਾ ਮੇਰੇ ਚਾਚੇ ਕੋਲੇ। ਲਾ ਕੇ ਬਰਾਬਰ ਦੀ ਇਹ ਬਫਿੰਗ ਵੀ ਸਾਰਾ ਪੱਤਾ ਹੀ ਲੱਗਿਆ ਮੇਰੇ ਹਾਲ ਕੋਲ, ਦਾਗ ਆਉਣ ਲੱਗ ਗਏ। ਤੇ ਬਾਕੀ ਤੁਹਾਨੂੰ ਮਿਲਦਾ ਬਾਅਦ ਚ, ਹੁਣ ਚਾਬੀ ਲੈ ਆਵਾਂ ਤੋਂ। ਪਰ ਚਾਬੀ ਲੈ ਕੇ ਆ ਗਿਆ ਭਰਾ, ਇਹਨੂੰ ਕਰ ਦਈਏ start, ਬਟਨ ਨੂੰ ਔਨ ਔਨ ਕਰ ਦਈਏ ਤੇ ਸਲਫ ਸੁੱਚ ਆਇਆ ਨਹੀਂ।
ਬੁਲਟ ਆਪਾਂ ਇੱਦਾਂ ਲਾ ਲਿਆ, ਹੁਣ start ਉਧਰ ਤੋਂ ਹੁੰਦਾ ਨਹੀਂ ਪਿਆ ਸੀ ਵੈਸੇ, ਇੱਕ ਵਾਰ ਕਰਕੇ ਦੇਖਿਆ start. ਹੁਣ ਹੋ ਗਿਆ start. ਹੁਣ ਦੇਖੋ ਕਰਕੇ start ਤੁਹਾਨੂੰ ਬਾਹਰ ਮਿਲਦੇ ਆ ਕੇ। ਚਲੋ start ਕਰਤਾ ਸੀ ਆਪਾਂ ਤੇ ਇਹਨੂੰ ਵੀ ਇੰਜਨ ਦੀ ਆਵਾਜ਼ ਸੁਣਾਉਣਾ ਇੱਕ ਮਿੰਟ। ਸਾਇਲੈਂਟ ਹੈ ਜਮ ਇੰਜਨ, ਬਰਫ ਵਾਲੀ ਹਵਾ ਆ ਰਹੀ, ਬਰਫ ਵਾਲੀ ਹਵਾ, ਸਾਇਲੈਂਟ। ਇਹਨੂੰ start ਰੱਖ ਦੇ ਦੋ ਤਿੰਨ ਮਿੰਟ ਫਿਰ ਤੈਨੂੰ ਮਿਲਦੇ ਆ। ਨਾ ਰੇਸਣਾ ਦਾ ਰੇਸਣਾ ਦੇ ਸਲੋ ਆਰਪੀਐਮ ਕਰਕੇ ਦਿਖਾਉਣਾ ਤੁਹਾਨੂੰ। ਦੇਖੋ ਸਲੋ ਆਰਪੀਐਮ ਲੱਗਦਾ ਪੂਰਾ ਘੈਂਟ। ਹੋਰ ਘੱਟ ਕਰਕੇ ਦਿਖਾਣਾ ਤੁਹਾਨੂੰ ਮੈਂ। ਜਮੀ ਸਾਇਲੈਂਟ ਆਰਪੀਐਮ ਹੋ ਗਈ ਆ। ਦੇਖੋ ਛਿੱਟੇ ਗੇਅਰ ਦਾ ਪਾਣੀ ਦੇ ਆ, ਦੇਖੋ ਆਹ ਦੇਖੋ ਪਾਣੀ ਆਇਆ ਵਾ। ਮੈਂ ਦਿਖਾਇਆ ਸੀ ਮਿਸਤਰੀ ਨੂੰ, ਕਹਿੰਦਾ ਚੰਗਾ ਇੰਜਣ ਇਹ 'ਚ ਪਾਣੀ ਮਾਰਦਾ, ਚੰਗਾ ਇੰਜਣ ਕੋਈ। ਤੇ ਮੈਨੂੰ ਆ ਰਹੀ ਦੀ ਸ਼ਰਮ ਆ, ਮੈਂ ਘਰ ਦੇ ਬਾਹਰ ਲੈ ਕੇ ਆ ਗਿਆ ਬੁਲਟ ਨੂੰ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਵਲੋਗ ਬਣਾਉਣਾ। ਤੇ ਮਿੱਤਰੋ ਲੈ ਕੇ ਆ ਗਿਆ ਸੀ ਬੁਲਟ ਘਰ ਦੇ ਬਾਹਰ। ਘਰ ਦੇ ਅੰਦਰ ਤਾਂ ਵਲੋਗ ਬਣਾਇਆ ਹੀ ਨਹੀਂ ਮੈਂ, ਤੇ ਰਿਸ਼ਤੇਦਾਰ ਆ ਗਏ ਸੀ ਤੇ ਨਾਲੇ ਆਂਦੀ ਸੀ ਬੜੀ ਸ਼ਰਮ ਆ ਮੈਨੂੰ, ਤੇ ਉਹਨਾਂ ਸਾਹਮਣੇ ਮੈਂ ਤਾਂ ਬਣਨਾ ਵੀ ਨਹੀਂ ਸੀ ਵਲੋਗ। ਤੇ ਮੈਂ ਬਾਹਰ ਆ ਗਿਆ ਹੁਣ, ਕਿੱਕ ਮਾਰਦੇ ਸੀ ਮੈਂ, ਜੰਮੀ ਬੰਦ। ਤੇ ਹੁਣ ਵਾਇਰਿੰਗ ਵਾਲਾ ਤੁਹਾਨੂੰ ਵਲੋਗ ਮੈਂ ਕੋਈ ਕਹਿੰਦਾ ਅਗਲਾ ਵਲੋਗ ਦਿਖਾਨਾ ਕੱਲ। ਤੇ ਅੱਜ ਤਾਂ ਮੇਰੇ ਕੋਲ ਟਾਈਮ ਨਹੀਂ, ਕਿਉਂਕਿ ਅੱਜ ਟਾਈਮ ਹੈ ਤਾਂ ਨਹੀਂ, ਕਿਉਂਕਿ ਮੈਨੂੰ ਜਾਣਾ ਕਿੱਥੇ ਦੀ ਕੰਮ ਪੈ ਗਏ ਮੈਨੂੰ ਤੇ ਦੋ ਚਾਰ ਕੰਮ ਨੇ। ਤੇ ਬਾਕੀ ਦੇਖੋ ਲੁੱਕ ਦੱਸੋ ਕਿੱਦਾਂ ਲੱਗ ਰਹੀ ਹੈ ਜੀ ਬੁਲਟ ਤਾਂ ਪਰ ਓਕੇ। ਬਾਕੀ ਤੁਹਾਨੂੰ ਸਾਰਾ ਦਿਖਾਵਾਂਗਾ, ਬਫਿੰਗ ਬੁਫਿੰਗ ਕਰਕੇ ਤੁਹਾਨੂੰ ਸਾਰੀ ਇਹ ਜੱਡ ਦਿਖਾਵਾਂ ਕਰਾਂਗੇ। ਇੱਕ ਇੱਕ ਵਲੋਗ ਆਏਗਾ ਕੱਲਾ ਕੱਲਾ। ਤੇ ਮਾੜੇ ਮੋਟੇ ਕੰਮ ਕਰਨੇ ਕਰਕੇ ਤੁਹਾਨੂੰ ਮਿਲਦਾ ਹੁਣ ਬਾਅਦ ਚ। ਮੈਂ ਤਾਂ ਬੜਾ ਹੋਰਨ ਜਿਹਾ ਠੀਕ ਕਰਦਾ ਸੀ ਤਾਂ ਹੋਰਨ ਬੰਦ ਹੋ ਗਿਆ ਇੱਕ ਆਹ ਵਾਲਾ। ਆਹ ਦੇਖੋ ਇੱਧਰੋਂ ਮੁੜ ਗਿਆ ਤਾਰ ਦੇਖੋ, ਤੇ ਇਹ ਠੀਕ ਕਰਦਾ ਸੀ। ਆਹ ਦੇਖੋ ਸੈਂਸਰ ਲੱਗ ਗਿਆ, ਦੇਖੋ ਆਹ ਸੈਂਸਰ ਲੱਗ ਗਿਆ। ਤੇ ਬਾਕੀ ਇੱਕ ਕੰਮ ਆਦਾ ਹੋਰ ਵੀ, ਇਹ ਕਾਰਬੋਰੇਟਰ ਲੀਕ ਹੋ ਰਿਹਾ ਤਾਂ ਦੇਖੋ, ਐ ਲੀਕ ਹੋਣਾ ਨਹੀਂ ਚਾਹੀਦਾ ਵੈਸੇ, ਇਹ ਲੀਕ ਹੋਣਾ ਨਹੀਂ ਚਾਹੀਦਾ ਵੈਸੇ ਇਦਾਂ। ਤੇ ਦਿਖਾਉਂਦੇ ਹਾਂ ਮਿਸਤਰੀ ਨੂੰ ਤੇ ਜਾਂ ਫਿਰ ਆਪ ਕਰਦੇ ਕੁਛ ਕਰਾਂਗੇ ਜੀ। ਆਹ ਦੇਖੋ ਮਿੱਟੀ ਵੀ ਲੱਗੀ ਵੀ ਕਿ ਨਹੀਂ ਹੋਈ, ਕਿੱਥੇ ਲਾਵਾਂ, ਆਹ ਲਾ ਤੇ। ਤੇ ਬਾਕੀ ਬੁਲਟ ਮੈਨੂੰ ਦੱਸਿਓ ਕਿੱਦਾਂ ਲੱਗਾ। ਬਾਕੀ ਨਵੇਂ ਨਵੇਂ ਵੀਡੀਓ ਲੈ ਕੇ ਆਵਾਂ, ਨਵੇਂ ਨਵੇਂ ਕਮੈਂਟ ਤੇ ਨਵੇਂ ਨਵੇਂ ਕਮੈਂਟ ਕਰਿਆ ਕਰੋ, ਉਹਦਾ ਹਿਸਾਬ ਨਾਲ ਲਾਵਾਂ ਕਰਾਂਗਾ ਵੀਡੀਓ ਮੈਂ। ਮਿੱਤਰੋ ਮੈਂ ਯਾਰ ਇਹ ਤੇਲ ਪਾਉਣ ਪੰਪ ਤੇ, ਤੇਲ ਵੀ ਘੱਟ ਬੁਲਟ 'ਚ। ਤੇ ਜਨਸੂਏ ਚਾਚੇ ਦਾ ਮੁੰਡੇ ਦਾ ਫੋਨ ਆਇਆ, ਉਹ ਕਹਿੰਦਾ ਮਾੜਾ ਜਿਹਾ ਕੰਮ ਜਿਹਾ ਸੀ ਉੱਥੇ, ਤੇ ਮੈਂ ਮਾੜਾ ਉੱਥੇ ਮੋਟਰਸਾਈਕਲ ਨਵਾਂ ਲੈਣਾ ਉਹਨੇ, ਤੇ ਮਾੜਾ ਦੇਖ ਕੇ ਆਉਂਦੇ ਉੱਥੇ ਬਨੂੜ ਤੇ ਜਾਂ ਜਨਸੂਏ। ਤੇ ਮੈਂ ਤੇਲ ਪਵਾਉਣਾ ਪੰਪ ਤੇ ਜਾ ਕੇ, ਮੁੜ ਕੇ ਮਿਲਦਾ ਤੁਹਾਨੂੰ। ਪੰਪ ਦਾ ਪਵਾ ਲਈ ਆਪਾਂ ਤੇਲ, ਤੇਲ ਪਵਾ ਲਈ, ਪੰਪ ਆ ਗਿਆ ਜੀਓ। ਤੇਲ ਪਵਾ ਕੇ ਤੁਹਾਨੂੰ ਫਿਰ ਮਿਲਦਾ ਉੱਥੇ ਜਾ ਕੇ ਆਪਣਾ ਚਾਚੇ ਦੇ ਮੁੰਡੇ ਕੋ। ਚਲੋ ਤੇਲ ਪਵਾ ਲਿਆ ਆਪਾਂ, ਪਾਇਆਂ ਕੋ ਚੱਲੇ ਹੁਣ।
ਤੇਲ ਤੂਲ ਪਵਾ ਕੇ ਹੁਣ ਜਾਂਦੇ ਜਨਸੋਏ ਤੇ ਉੱਥੇ ਜਾ ਕੇ ਤੁਹਾਨੂੰ ਮਿਲਦਾ। ਮਿੱਤਰੋ ਆ ਗਏ ਸੀਗੇ, ਆਹ ਚਾਚੇ ਨੇ ਸਪਲੈਂਡਰ ਕਢਾਇਆ ਸੀਗਾ ਤੇ ਆਹ ਪੱਤੀ ਤਰਵਾਣੀ ਹੈ। ਇਹ ਬਾਈਆਂ ਨਾਲ ਗੱਲ ਕਰਦੇ ਤੇ ਤਰਵਾ ਕੇ ਫਿਰ ਦੇਖਦੇ ਆ ਕਿੱਦਾਂ ਦੀ ਫਿਟਿੰਗ ਕਰ ਲੱਗਦਾ ਮੋਟਰਸਾਈਕਲ। ਆਹ ਕਿਹੜਾ ਹੈ? ਉਹ ਲਾਲ ਰੰਗ ਦਾ ਹੈ?
ਬਲੈਕ ਬਲੈਕ ਹੈ।
ਕਾਲੇ ਰੰਗ ਦਾ ਨਾ, ਉਹ ਕਾਲਾ ਜਿਹਾ ਸਟੈਂਡ। ਕਿੰਨੇ ਦਾ ਕਹਿ ਕਹਿ ਰਿਹਾ ਸੀਗਾ? ਮਹਿੰਗਾ ਢਾਈ ਸੌ ਦਾ ਭਰਾਵਾ। ਮੈਂ ਲਵਾਇਆ ਨਹੀਂ ਸਪਲੈਂਡਰ ਤੇ, ਮੈਂ ਲਿਆ ਸੀਗਾ ਇੱਕ ਸੌ ਅੱਸੀ ਰੁਪਏ ਦਾ ਪ੍ਰਾਈਸ ਦਾ।
ਇੱਕ ਸੌ ਅੱਸੀ ਵਾਲਾ ਨਹੀਂ।
ਨਹੀਂ, ਇੱਕ ਸੌ ਅੱਸੀ ਦਾ ਲਵਾਇਆ ਮੈਂ, ਇਹਦੀ ਗੱਲ ਨਹੀਂ, ਤਿੰਨ ਚਾਰ ਮਹੀਨੇ ਹੋਏ ਲਵਾਏ ਨੂੰ। ਹਾਂ, ਇਹਦੇ ਨਾਲ ਦਾ ਹੀ ਸੇਮ ਡਿੱਟੋ ਕਾਲਾ ਹੈ। ਨਹੀਂ, ਢਾਈ ਸੌ ਰੁਪਏ ਦਾ ਹੈ। ਮੈਂ ਇੱਕ ਸੌ ਅੱਸੀ ਦਾ ਲਵਾਇਆ ਰਾਈ ਬਾਬੇ।
ਨਹੀਂ ਵੀਰੇ,
ਉਹ ਲਾ ਦੇ ਬਾਬੇ, ਪੁਰਾਣੇ ਬੰਦਿਆਂ ਸਰਵਿਸਾਂ ਕਰਾਈਆਂ ਸਾਰੀਆਂ, ਪੁੱਛ ਬਾਈ ਨੂੰ।
ਲਾ ਦੇ ਮੰਗਾ।
ਦੋ ਸੌ ਵੀਹ ਰੁਪਏ ਲੱਗ ਜਾਣਗੇ ਵੀਰੇ।
ਚੱਲ ਦੋ ਸੌ ਵੀਹ, ਦੋ ਸੌ ਦਾ ਕਰਦੇ ਹੁਣ ਰਿਹਾ। ਚੱਲ ਦੋ ਕਰ, ਚੱਲ ਲਾ ਲਾ ਯਾਰ ਲਾ।
ਏਜੰਸੀ ਲਾ ਕੇ ਚਲਾ
ਦੋ ਸੌ ਵੀਹ ਦਾ ਲਾ, ਲਾ ਦੇ, ਕਰ ਦੇ, ਲਾ ਦੇ। ਭੈਣ ਦੇ ਅਸੀਂ ਆਂਦੀ ਮੈਨੂੰ ਇੱਥੇ ਯਾਰ, ਹੱਸਦਾ ਵੀ ਦੰਦ ਕੱਢਦਾ ਹਾਲਾ ਵੀ। ਚਲੋ ਚਾਲੂ ਕਰਤਾ, ਖੋਲਣਾ ਬਾਈ ਨੂੰ ਟਾਪੇ ਤੇ ਆਹ ਲਵਾ ਕੇ ਆਹ ਲਵਾ ਦੇਣਾ ਏਦਾਂ, ਆਹ ਲਵਾ ਦੇਣਾ।
ਨਾ, ਚੱਕਾ ਖੋਲ ਕੇ ਨਾ ਰੇਗ ਮਾਰ ਮਾਰ ਦੇ, ਠੀਕ ਹੈ?
ਮੁੜ ਕੇ ਤੁਹਾਨੂੰ ਮਿਲਦੇ ਆ। ਹਾਂ, ਤੇ ਨਾਲੇ ਉਹ ਮਾੜੇ ਜਿਹਾ ਚੂੰ ਚੂੰ ਕਰਦੇ ਆ ਨਾ, ਬ੍ਰੇਕ ਮਾਰਦੇ ਆ, ਸਾਫ਼ ਕਰ ਮਤ ਕਰਦੇ ਆ ਸੈੱਟ ਹਨਾ,
ਇਹ ਕਰਨਾ। ਠੀਕ ਹੈ, ਚੱਕਾ ਖੋਲ ਕੇ ਨਾ ਰੇਗ ਮਾਰ ਮਾਰ।
ਮਾਰ ਕੇ ਕਰਕੇ ਰੈਡੀ ਆ। ਦੇਖੋ ਚੋਬਰ ਖੜਾ ਇੱਧਰ, ਕਰਦੇ ਆ ਰੈਡੀ। ਇਹਨੂੰ ਰੱਖ ਸਾਈਡ ਤੇ, ਇੱਥੇ ਰੱਖ ਦਿੰਦੇ ਖੋਲ ਟੋਪੇ
ਤੂੰ ਆ ਕੇ ਮਜ਼ਾ ਵੀ ਆਇਆ ਫਿਰ ਕਿਵੇਂ ਮੁੰਡਾ?
ਕਿ ਤੁਹਾਨੂੰ ਲਾਉਣ ਤੋਂ ਬਾਅਦ ਮਿਲਦੇ ਆ। ਲਵਾ ਕੇ ਟਾਪਾ ਆ ਮਤਲਬ ਲਵਾ ਕੇ ਤੇ ਤੁਹਾਨੂੰ ਮਿਲਦੇ ਆ। ਖੋਲ ਤੇ ਸੀਟਾ ਸੁੱਟਾ ਮੇਰਾ ਲਵਾ ਕੇ। ਆ ਨਟ ਖੋਲਣਾ ਆ, ਉਹ ਪੇਸ ਲਿਆ, ਇਹ ਚਾਰ ਨਟ ਖੋਲ।
ਇਹ ਖੋਲ ਲਾ, ਇਹ ਸਾਰੇ ਖੁੱਲਣਗੇ। ਬਾਰਾਂ ਨੰਬਰ ਲਿਆ, ਬਾਰਾਂ ਨੰਬਰ ਲਿਆ, ਦਸ ਨੰਬਰ ਲਿਆ।
ਆਹੋ, ਇਹ ਚਾਰ ਹੀ ਪੰਜ ਪੰਜ ਛੇ ਦੇ ਛੇ ਨਟ ਖੁੱਲਣਗੇ, ਤਿੰਨ ਤਿੰਨ ਹੋ ਗਏ। ਖੁੱਲ ਕੇ ਮੁੜ ਕੇ ਫਿਰ ਤੁਹਾਨੂੰ ਧਵਾ
ਘੰਟਾ ਹੋ ਗਿਆ ਲਵਾਈ ਨਹੀਂ ਆਪ ਇਹਨਾਂ ਨੇ। ਮੈਂ ਜਾਣਾ ਯਾਰ ਅੱਜ।
ਇਹ ਲਵਾ ਕੇ। ਆਹ ਦੇ ਇੰਡੀਕੇਟਰ ਵੀ ਤੋੜਤਾ ਦੇਖ ਇਹਨਾਂ ਨੇ, ਚੱਲਣ ਨੇ ਇੰਡੀਕੇਟਰ ਭੰਨਤਾ। ਉਧਰ ਸ਼ੀਸ਼ਾ ਪਵਾਉਣਾ ਨਵਾਂ ਦਾ। ਇਹ ਲਾ ਕੇ ਟੱਪ ਤੇ ਨਹੀਂ ਲਾਉਣਾ ਵਾ। ਇੱਥੇ ਬਹਿ ਕੇ ਨਟ ਪੇਸਟ ਹੋਣਾ
ਉਹ ਕੱਪੜਾ ਮਾਰਾ ਇਹ ਚ, ਕੱਪੜਾ ਮਾਰਾ ਫਿਰ।
ਇਹਦੇ ਵਰਗੇ ਆ ਨਾ, ਉਹ ਲੱਗਦੀ ਆ
ਆ ਪੱਤੀ
ਪੱਤੀ ਹੈਗੀ ਏ,
ਰੇਡੀ ਟਿਊਬ।
ਤੂੰ ਤਾਂ ਨਹੀਂ ਇਹਦੇ ਜਾਂਦਾ ਨਹੀਂ ਕਿਤੇ।
ਹੈਗੀ ਏ।
ਹਾਂ, ਪੱਤੀ ਹੈਗੀ
ਓਏ ਮੈਂ ਲਾਇਆ ਨਾ ਪੁਰਾਣਾ ਮੋਟਰਸਾਈਕਲ ਖੜੇ ਉਹ ਚਿੜਦਾ ਨਹੀਂ।
ਡੇਢ ਸੌ ਰੁਪਏ ਦੀ ਆ।
ਅੱਛਾ।
ਦੇਖੋ ਮਿੱਤਰੋ, ਲਾਤੇ ਆ ਆਹ ਨਟ ਕੁੱਟ ਕੱਸ ਕੇ ਤੇ ਫਿਰ ਦੇਖੋ ਕਿੱਦਾਂ ਦੀ ਸ਼ੇਪ ਆਉਂਦੀ। ਵਧੀਆ ਲੱਗੂਗਾ ਵੈਸੇ ਤਾਂ ਨਾ ਸਪਲੈਂਡਰ ਤੇ ਟਾਇਰ ਟੂਰ ਚੌੜਾ ਪਾ ਵੇਖੀ ਜੱਚਦਾ ਮੋਟਰਸਾਈਕਲ।
ਪਵਾਉਣਾ ਨੇ ਆਪਾਂ ਬਸ ਥੋੜਾ ਜਿਹਾ ਥੋੜਾ
ਲੱਗ ਗਿਆ ਤਾਂ ਨਟ ਨੁਟ ਉਹ ਕੱਸ ਰਿਹਾ ਬ੍ਰੇਕਾਂ ਬਾਈ, ਕੱਸ ਕੇ। ਇਹਦਾ ਇੰਡੀਕੇਟਰ ਦਾ ਵੀ ਪਾ ਦੇ ਵੀਰ, ਹੈ ਸ਼ੀਸ਼ਾ ਪਾ ਦੇ ਤੇ ਕੱਸ ਦੇ ਨਟ ਨੁਟ।
ਹਾਂ ਹਾਂ, ਸ਼ੀਸ਼ਾ ਪਾ।
ਤੇ ਬਲਿੰਕਰ ਪਾਉਣਾ ਹੁਣ, ਬੱਲਬ ਬੱਲਬ ਪਵਾ ਕੇ ਇਹਦਾ ਫਿਰ ਜਾਂਦੇ ਆ ਧਵਾਉਣ ਇਹਨੂੰ।
ਬੁਲਾਣਾ ਪਵਾਉਣਾ।
ਮੀਂਹ ਨਹੀਂ ਲੱਗ ਗਿਆ ਭਰਾ, ਆਵਾਜ਼ ਆ ਰਹੀ, ਮੀਂਹ ਲੱਗ ਗਿਆ ਜੀ।
ਸਰਵਿਸ ਉੱਥੇ ਕਰਾ ਲਈ ਤੋ ਵੀ ਉੱਥੇ ਦੇਣਗੇ, ਤੋ ਉੱਥੇ ਦੇਣਗੇ ਫ੍ਰੀ ਚ।
ਉੱਥੇ ਕਰਾਵਾਂ ਸਰਵਿਸ, ਹਾਲੇ ਨਹੀਂ ਕਰਾਣੀ ਸਰਵਿਸ ਇਹਨੇ, ਸਰਵਿਸ ਹਾਲੇ ਨਹੀਂ ਕਰਾਣੀ ਹਾਲੇ ਕਹਿੰਦਾ ਹਾਲੇ ਨਹੀਂ।
ਟਾਈਮ ਹੋ ਗਿਆ, ਦੇਖ ਸੱਸ ਉਧਰ ਅੱਗੇ ਕੈਂਸਲ ਹੋ ਜਾਏਗੀ।
ਪੰਜ ਸੌ ਦੇ ਸਰਵਿਸ ਸੀ ਇਹਦੀ, ਪੌਣਾ ਨੌ ਤੂੰ ਕਿਹਾ।
ਸੱਤ ਸੌ ਦਾ ਤੱਕ ਹੁੰਦੀ ਆ, ਸਾਢੇ ਸੱਤ ਸੌ ਤੱਕ ਕਰ ਦੇਣਗੇ। ਕਿੰਨਾ ਕਿਲੋਮੀਟਰ
ਚੱਕਰ ਚੱਕਰ ਕੱਢ ਲਿਆ। ਕਹਿੰਦੇ ਨੇ ਉਹ ਮਾਰਨੇ ਆ, ਦੇਖ ਮਾਰ ਮਾਰਨਾ ਕਿੱਥੇ ਮਾਰਨਾ, ਕਿਹੜੀ ਸਾਈਡ? ਅੰਦਰ ਮਾਰ ਕੇ ਇੱਧਰ ਮਾਰਨਾ ਇਹਦੇ ਵਿੱਚ? ਅੱਛਾ, ਇਹਦੇ ਵਿੱਚ ਮਾਰਨਾ ਹੈ।
ਇੱਧਰ ਹੀ।
ਆਹ ਦੇਖ ਓਏ, ਇਹ ਲੈਦਰ ਨਹੀਂ ਇਹਦੇ ਓਏ, ਮਾਰ ਕੇ ਦੇਖ ਮਾਰ। ਚਲੋ ਟਾਇਰ ਟੂਰ ਫਿੱਟ ਕਰ ਲਿਆ, ਟਾਇਰ ਟੂਰ ਫਿੱਟ ਕਰਾ ਕੇ ਧਵਾਣਾ ਹੀ ਮੁੜ ਕੇ ਦੁਬਾਰਾ ਧਵਾ ਕੇ ਟੋਟੇ ਕੁੱਟੇ ਪਾ ਰਹੇ ਨੇ
ਕਿੰਨ ਤੋਂ ਮਾਰ
ਕਲਾਸ ਲਿਆ ਉਹ ਥੋੜੀ ਆ।
ਤੇ ਮੁੜ ਕੇ ਤੁਹਾਨੂੰ ਮਿਲਦੇ ਆ। ਫਿਰ ਬੱਲਾ ਬੁੱਲਾ ਪਾ ਪਵਾ ਦਈਏ।
ਆ ਗਿਆ ਬਾਰਾਂ ਨੰਬਰ ਦਾ।
ਰੀਜਨਾ ਬੱਲਾ ਦੇ ਤੁਹਾਨੂੰ ਆ ਦੇ ਦੇ।
ਅੱਛਾ ਜੀ।
ਦੇਖੋ ਦੇਖੋ ਮਾਰ ਕੇ ਬ੍ਰੇਕ
ਹੈਲੋ,
ਬ੍ਰੇਕ ਦੱਬੀ ਮਾੜੀ ਜੀ ਰਜਨ,
ਜੋ ਕਰਾਤ ਰਹੇ ਲੈ ਗੱਲ
ਦੱਬ ਬ੍ਰੇਕ ਦੇ, ਬ੍ਰੇਕ ਦੱਬ ਦੱਬ।
ਉਹ ਕਰ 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 ਯਾਰ।
ਹਾਂ ਚੱਲ ਰਿਹਾ, ਚੱਲ ਰਿਹਾ, ਬਸ ਠੀਕ ਹੈ,
ਹੈਲੋ।
ਚੱਲ ਰਿਹਾ ਨਾ,
ਬਸ ਚੱਲ ਰਿਹਾ, ਠੀਕ ਹੈ ਜੀ। ਟੱਪ ਟੁੱਪ ਕਰ ਦੋ ਤੇ ਮਾੜਾ ਮੋਟਾ ਜਿਹੜਾ ਹੋ ਗਿਆ ਕੰਮ ਡਨ ਦਾ ਕਰਾਤਾ ਜਿਹੜਾ ਖੜਦਾ ਸੀ, ਆਉਂਦਾ ਨੀ ਖੜਦਾ,
ਅੱਛਾ। ਸਟਾਰਟ ਹੁਣ ਹੁਣ ਬੈਟਰੀ ਲਾਈ
ਬਸ ਠੀਕ ਹੈ, ਨਿਬੜ ਗਿਆ।
ਚਲਾ ਕੇ ਦੇਖਿਓ ਨਾ।
ਉਹ ਆ ਗਿਆ ਮੇਰੇ ਵੱਲੋਂ ਕਵਰ ਜਿਹਾ ਪਾ ਦੇ, ਇਹ ਖੋਲ ਦੇ
ਆ ਕਿੰਨੇ ਦਾ? ਤੀਹ ਦਾ ਵੀਰੇ।
ਜਾਂ ਇਹ ਕਰ ਲਈ। ਉਹ ਬੱਲਾ ਦੱਬੀ ਦੱਬੀ ਬੱਲਾ ਦਾ ਹੁਣ ਦੇਖ, ਉਹ ਬ੍ਰੇਕ ਦੱਬੀ, ਬਸ ਠੀਕ ਹੈ, ਬੱਲਾ ਠੀਕ ਲੱਗਦਾ ਹੁਣ। ਤੇ ਆਪ ਉਹ ਇਹਨਾਂ ਕਿੱਡਾ ਘੈਂਟ ਲੱਗਣ ਲੱਗ ਗਿਆ ਨਾ ਹੁਣ, ਹਨਾ ਕਾਲਾ ਜਿਹਾ ਲੱਗਣ ਲੱਗਾ ਪਿੱਛੋਂ। ਕਰਾ ਕੇ ਧਵਾਵਾਂਗੇ ਕਿਸੇ ਹੋਰ ਕੋ ਰੋਲ ਲੱਗ ਗਿਆ ਬੜਾ, ਕਲਰ ਦਾ ਕਲਰ ਦਾ ਫਰਕ ਪੈ ਰਿਹਾ ਮਾੜਾ ਮਾੜਾ ਤੇ ਬਾਕੀ ਹੋ ਗਿਆ ਠੀਕ ਹੈ। ਉਹ ਇਹ ਕਰਦਾ ਓਏ,
ਬੁਖਾਰ ਹੋ ਰਿਹਾ ਇਹਨੂੰ। ਕਲੱਚ ਦਾ ਪਤਾ ਕਰ।
ਬੈਟਰੀ ਹੁਣ ਡੈਡ ਹੈ,
ਵੀਰੇ ਉੱਧਰ ਜਾ ਕੇ ਨਾ ਉਹਨਾਂ ਤੋਂ ਬੈਟਰੀ ਡੈਡ ਹੈ, ਨਵੀਂ ਪਾ ਦੇਣਗੇ।
ਪਾ ਦੇਣਗੇ ਏਜੰਸੀ ਵਾਲੇ, ਬਸ ਠੀਕ ਹੈ।
ਇਧਰ
ਬਾਕੀ ਹੋ ਗਿਆ ਰੈਡੀ, ਇਹਨੂੰ ਧਵਾਉਣ ਚੱਲਦੇ ਹੁਣ। ਮੋਟਰਸਾਈਕਲ ਜਾ ਰਹੇ ਆ ਧਵਾਨ ਤੇ ਧਵਾ ਕੇ ਮੋਟਰਸਾਈਕਲ ਉਹ ਜਾ ਰਹੇ ਨੇ, ਧਵਾ ਕੇ ਮੋਟਰਸਾਈਕਲ ਆ ਕੇ ਤੁਹਾਨੂੰ ਮਿਲਦੇ ਉੱਥੇ ਵਾਸ਼ਿੰਗ ਸੈਂਟਰ ਤੇ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਸਾਰੇ ਜਾਣੇ। ਚਲੋ ਇੰਨੇ ਵੀ ਠੰਡ ਨੇ ਇੱਥੇ ਆ ਕੇ ਇੱਥੇ ਆਪਣਾ ਸਟੇਸ਼ਨ ਤੇ, ਤੇ ਉਹ ਗਏ ਨੇ ਪੰਪ ਤੇ ਤੇਲ ਪਾਉਣ, ਮੈਂ ਪਿੱਛੇ ਸੀਗਾ। ਤੇ ਆਹ ਦੇਖੋ ਬੁਲਟ ਖੜਿਆ, ਆਪਾਂ ਨੂੰ ਧਵਾਉਣ ਦੀ ਲੋੜ ਹੀ ਨਹੀਂ ਕਿਉਂਕਿ ਸਾਫ਼ ਹੈ ਬੁਲਟ। ਹੁਣ ਨਹੀਂ ਧਵਾਉਣਾ, ਮੈਂ ਤੇ ਵੈਸੇ ਨਾਲ ਆ, ਮੈਂ ਬਣ ਜੂਗਾ ਨਾਲੇ ਵਲੋਗ। ਤੇ ਇੰਨੀ ਜ਼ਿਆਦਾ ਠੰਡ ਲੱਗ ਰਹੀ ਹੈ, ਦੇਖੋ ਖੇਤਾਂ 'ਚ ਇੰਨੀ ਠੰਡ ਲੱਗ ਰਹੀ ਹੈ, ਮੇਰੇ ਠੰਡੇ ਖੇਤ ਮੈਂ ਆਹ ਦੇਖੋ ਇੰਨੀ ਠੰਡ ਲੱਗ ਰਹੀ ਹੈ। ਬਾਕੀ ਬੁਲਟ ਦੇਖੋ ਉਹਨਾਂ ਨੂੰ ਆਲਾਂ ਦਾ, ਬਾਕੀ ਵਲੋਗ ਆ ਗਏ। ਬੜੀ ਲੇਟ ਆਏ, ਮੈਂ ਕਿਤੇ ਪੰਪ ਤੇ ਖੜੇ ਨੇ। ਧਵਾਉਣਾ ਕੀ ਇਹਦਾ, ਸਾਫ਼ ਤੇ ਪਿਆ ਵੈਸੇ ਯਾਰ। ਕੈਮੀਕਲ ਉਹ ਵੇਖ ਕਰਤਾ ਮੂਰਤ ਆ ਵੀਡੀਓ ਵਿੱਚ ਬਣ ਗਈ ਓ ਮਿੱਤਰ। ਚਲਾਓ ਚਕਾ ਖੜਿਆ ਫੇ। ਲੈ ਮਿੱਤਰੋ, ਉਹ ਧਵਾਣ ਦਾ ਫਾਇਦਾ ਕੋਈ ਵੀ ਨਹੀਂ ਹੈ।
ਟਾਪਾ ਗਿਆ, ਟਾਪਾ ਗਿਆ ਅੱਗੇ, ਟਾਪਾ ਗਿਆ ਅੱਗੇ ਵਾਲਾ।
ਟਾਪਾ ਬਚ ਗਿਆ, ਟਾਪਾ ਓਏ, ਟਾਪਾ ਬਚ ਗਿਆ, ਪਰ ਵਲੋਗ ਵਿੱਚ ਸਭ ਕੁਝ ਆਏਗਾ।
ਬਚ ਗਿਆ।
ਟਾਪਾ ਟੁੱਟਿਆ, ਉਹਨੂੰ ਕਹਿ ਕੀ ਪਾਇਆ ਓਏ, ਹਲੇ ਹੀ ਐਂ ਹੱਥ ਰੱਖਦੇ ਟੁੱਟ ਵੀ ਗਿਆ।
ਆ ਮੁੰਡਾ ਆਪਣੇ
ਹੁਣ ਹੁਣ ਪਵਾ ਕੇ ਲਿਆਇਆ, ਹਲੇ ਗਿਰ ਗਿਆ, ਨਾਲੇ ਸਰਵਿਸ।
ਬਾਹਰ ਪੈਸੇ ਗੰਨ ਤੇ।
ਤੂੰ ਲੈ ਗਲਤ ਸੀ, ਤੂੰ ਪਿੱਛੇ ਲਾਉਣਾ ਸੀ।
ਉਹ ਯਾਰ ਹੁਣ ਮੈਨੂੰ ਉਹ ਮੁੰਡਾ ਹੀ ਨਹੀਂ ਜਿਹੜਾ ਆਪਣੇ ਘਰ ਵੀਡੀਓ ਬਣਾ ਗਿਆ।
ਹੈ
ਇਹ ਮੁੰਡਾ ਹੀ ਨਹੀਂ ਆਪਣੇ ਘਰ ਜਿਹੜਾ ਵੀਡੀਓ ਬਣਾ ਗਿਆ।
ਨਾ ਨਾ, ਗਿਰ ਗਿਆ ਮੋਟਰਸਾਈਕਲ, ਹੋ ਗਿਆ ਮੂਰਤ, ਕਰਾਨਾ ਸਰਵਿਸ ਤੇ ਉੱਥੇ ਧਵਾਨੇ ਮੋਟਰਸਾਈਕਲ ਹੋਣਗੇ ਨਾ ਅੱਗੇ ਲਾ।
ਅੱਗੇ ਕਰ, ਅੱਗੇ ਕਰ ਮੁੱਕ ਗਿਆ।
ਚਲੋ ਵਲੋਗ ਤੇ ਵੇਖਣਗੇ ਪੁੱਤ ਤੇਰੇ ਘਰ ਦੇ ਵਲੋਗ ਤੇ ਮੈਂ ਵਿਖਾਣਾ ਸਾਰਿਆਂ ਨੂੰ, ਕਟਾਈ ਤੇ ਤੇਰੀ ਹੋਣੀ ਹੈ ਅੱਜ। ਚਲੋ ਇੰਨਾ ਸ਼ੁਕਰ।
ਤੇਰੇ ਕਹਾਂ ਡਿੱਗਾ ਡਿੱਗਾ ਬਾਅਦ ਚ।
ਹਾਂ, ਉਹ ਕੁਝ ਚੀਜ਼ ਟੁੱਟੀ ਐ ਕਰ, ਉਹ ਵੇਖੀ ਮੈਂ ਆਪਣੇ ਨਾਲੇ ਤੇ ਗਿਰ ਜਾ ਇੱਧਰ।
ਸਾਫ ਕਰਵਾ ਦਾਂਗੇ ਇਹਨੂੰ, ਕਰਵਾ ਦਾਂਗੇ।
ਹੂੰ ਟਾਪਾ ਤਾਂ ਠੀਕ ਹੈ ਜੀ, ਟੱਪ ਤਾਂ ਠੀਕ ਹੈ, ਟੱਪ ਤਾਂ ਲੋੜ ਨਹੀਂ, ਮਾੜਾ ਮੋਟਾ ਹਿੱਲਿਆ ਤੇ ਤੂੰ ਠੀਕ ਹੈ, ਧੋਣ ਤੋਂ ਬਾਅਦ ਸਾਫ਼ ਹੋ ਜਾਣਾ। ਤੇ ਮਿੱਤਰੋ ਮੋਟਰਸਾਈਕਲ ਲੈ ਕੇ ਆ ਗਏ ਸੀ ਆਪਾਂ ਉੱਥੇ ਧੋਣ, ਤੇ ਧੋਣ ਲੱਗੇ ਨੇ ਹੁਣ, ਧੋਣ ਲੱਗੇ ਨੇ ਯਾਰ, ਧਵਾ ਯਾਰ ਬੜਾ ਲੇਟ ਹੋ ਗਿਆ ਮੈਂ, ਤੇ ਧਵਾ ਕੇ ਮਾੜਾ ਕੰਮ ਜਾਣਾ ਸੀਗਾ, ਤੇ ਚਲੋ ਧਵਾਨੇ ਇਹਨੂੰ ਫਿਰ ਕੱਢ ਦੇ ਚੰਗੀ ਤਰ੍ਹਾਂ ਹੁਣ।
ਪਾਣੀ ਨਾ ਪਾ ਦੀ।
ਦੇਖੋ ਮਿੱਤਰੋ ਧੋ ਰਹੇ ਮੋਟਰਸਾਈਕਲ।
ਜਿੱਦਾਂ ਮੈਂ ਉਹ ਕਹਿੰਦਾ ਮੇਰਾ ਫੋਨ ਕੱਢੀ ਮੇਰੀ ਜੇਬ ਚੋਂ, ਮੈਨੂੰ ਉਹ ਲੋਕ ਖੋਲ ਕੇ ਮੇਰੀ ਮਾਂ ਨਾਲ ਗੱਲ ਕਰਾ ਦੇ।
ਹੂੰ ਹੂੰ ਤੂੰ ਕੀਤਾ ਨੂੰ ਪਾਣੀ ਮਾਰਤਾ, ਤੋੜਤਾ ਹੁਣ ਤੈ ਉਹ ਡਿੱਗ ਗਿਆ ਪਿੱਛੇ।
ਨਹੀਂ
ਧੋਣ ਤੋਂ ਬਾਅਦ ਧੋ ਕੇ ਚੱਲੀਏ ਫਿਰ ਘਰ ਨੂੰ। ਹੈਂ ਮੋਟਰਸਾਈਕਲ ਤੇ ਵੀ ਰਿਹਾ ਉੱਥੋਂ ਧੋ ਕੇ ਫੇਰ ਚੱਲੀਏ ਘਰ ਨੂੰ। ਘਰ ਆ ਕੇ ਮਾੜੇ ਮੋਟੇ ਇੱਕ ਦੋ ਤਿੰਨ ਕੰਮ ਕਰਨੇ ਨੇ, ਉਹ ਜਾ ਕੇ ਕਰੀਏ ਵਲੋਗ ਦਾ। ਧੋ ਆ ਕੇ ਆ ਗਿਆ, ਭੰਨਦਾ ਹੀ ਪਹਿਲੇ ਦਿਨ ਹੀ ਨਵਾਂ ਪਾਤਾ ਜੀ ਇੱਥੇ, ਘੈਂਟ ਆ ਗਿਆ ਹੁਣ, ਸਾਫ਼ ਹੋ ਗਿਆ ਹਨਾ, ਨਵਾਂ ਨਵਾਂ ਲੱਗੀ ਜਾਂਦੇ ਓਏ।
ਹੋਰ ਲਵਾਉਣਾ ਯਾਰ।
ਹੋਰ ਨਾ ਮੈਂ ਤੈਨੂੰ ਮੰਗਾ ਕੇ ਦਾਂਗਾ ਮੁੰਡੇ ਕੋਲ। ਪੂਰਾ ਰੈਡੀ ਕਰਤਾ ਤੇ ਬਸ ਹੁਣ ਪਿੰਡ ਜਾ ਕੇ ਮਿਲਦੇ ਹੁਣ। ਤੇ ਮਿੱਤਰੋ ਮੈਨੂੰ ਬਾਹਲੇ ਮੁੰਡੇ ਕਮੈਂਟ ਹੀ ਕਰੀ ਜਾਂਦੇ ਸੀ, ਬਾਈ ਇਹਦੀ ਲਾਈਟਾਂ ਵਾਲੀ ਰੀਲ ਦਿਖਾਓ, ਲਾਈਟਾਂ ਵਾਲੀ ਮਤਲਬ ਵੀਡੀਓ ਲਿਆਓ ਕੇ ਵਲੋਗ ਲੈ ਕੇ ਆਓ। ਤੇ ਵਲੋਗ ਤਾਂ ਨਹੀਂ ਮੈਂ ਲੈ ਕੇ ਆਇਆ ਬਾਈ, ਵਲੋਗ ਤੇ ਮੈਂ ਮੈਂ ਲਿਆਉਂਗਾ, ਮੈਂ ਥੋੜ੍ਹਾ ਟਾਈਮ ਲੱਗ ਜਾਣਾ ਮੈਨੂੰ ਵਲੋਗ ਤੇ। ਤੇ ਹੁਣ ਇਹਦਾ ਮੈਂ ਕੀ ਕਹਿੰਦੇ ਨੇ ਉਹਦੀ ਲਾਈਟਾਂ ਦਾ ਹਨਾ, ਜਿਹੜੀ ਲਾਈਟਾਂ ਲਾਈਆਂ ਮੈਂ ਤੁਹਾਨੂੰ ਚਲਾ ਕੇ ਦਿਖਾਉਣਾ, ਇੱਕ ਮਿੰਟ ਤੋਂ ਮੈਂ ਸਟੈਂਡ ਤੇ ਲਾਉਣਾ। ਉੱਤਰੋਂ ਲਾਈਟਾਂ ਲਾਤੀਆਂ ਤੇ ਲਾਈਟਾਂ ਜ਼ਰੂਰ ਦੱਸਿਓ ਕਿੱਦਾਂ ਲੱਗੀਆਂ। ਸਾਰੇ ਆਪ ਹੀ ਲਾਈਆਂ ਬਈ ਆਪਾਂ, ਆਪਾਂ ਨਹੀਂ ਕਿਸੇ ਕੋਲ ਲਗਵਾਈਆਂ।
ਤੇ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੀਆਂ। ਧੰਨਵਾਦ ਬਹੁਤ ਬਹੁਤ ਤੁਹਾਡਾ।
ਤੇ ਮਿੱਤਰੋ, ਕੰਮ ਬੜੇ ਸੀ, ਮੈਨੂੰ ਕੰਮ ਕੀਤੇ ਨੇ ਤਿੰਨ ਚਾਰ ਘੰਟੇ, ਤੇ ਕੰਮ ਕਰਦੇ ਹੀ ਮੈਨੂੰ ਚਾਰ ਤਿੰਨ ਘੰਟੇ ਲੰਘ ਗਏ, ਤੇ ਥੋੜ੍ਹੇ ਬਹੁਤੇ ਹੋਰ ਵੀ ਕੰਮ ਸੀ ਰਾਜਪੁਰ ਬਾਜ਼ਾਰ 'ਚ। ਤੇ ਵਲੋਗ ਦੀ ਐਂਡਿੰਗ ਕਰਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ।